ਕੀ ਕੀ ਰਹਿ ਗਿਆ ਹੁਣ ਪਾਉਣ ਵਾਲਾ? ਕੀ ਕੀ ਰਹਿ ਗਿਆ ਪਾਉਣ ਵਾਲਾ ਹੁਣ?
ਬਸ ਤਕਰੀਬਨ ਬਾਹਲੀ ਹੈ।
ਪਾਸਪੋਰਟ ਚੱਕ ਲਿਓ, ਪਾਸਪੋਰਟ ਨਾ ਕਿਤੇ ਰਹਿ ਜੇ।
ਇੱਕ ਵਾਰੀ ਮੈਂ ਤਾਂ ਹੋਈ ਪਹਿਲੀ ਵਾਰੀ ਖੇਡਣ ਗਿਆ ਮੈਂ।
ਹਾਂ।
ਹਾਂ, ਤੇ ਉਹ ਕਦੇ ਕੁਦਰਤੀ ਲੋਕ ਵਾਲੇ ਆਉਣੇ ਨੇ। ਤੇ ਸਾਰੇ ਪਲੇਅਰ ਇਕੱਠੇ ਸੀਗੇ ਤੇ ਕੁਦਰਤੀ ਜਦੋਂ ਲੋਕ ਵਾਲਾ ਆਪਣਾ ਜਾ ਕੇ ਮੁੱਲਾਪੁਰ ਦੇ ਨੇੜੇ ਕਹਿੰਦਾ, ਓਏ ਆਹ ਸਾਰਾ ਕੁਝ ਚੱਕ ਲੈ ਪਾਸਪੋਰਟ ਤੇ। ਮੈਂ ਲੈ ਕੇ ਨਹੀਂ ਆਇਆ। ਉਹ ਮੈਂ ਜਾ ਯਾਰ ਬਾਈ, ਮੈਂ ਤਾਂ ਭੁੱਲਿਆ ਪਾਸਪੋਰਟ। ਉਹ ਕਹਿੰਦਾ ਚੱਲਿਆ ਕੀ ਆ ਕਰ, ਕਹਿੰਦਾ ਬੈਗ ਚੱਕੇ ਨਾ, ਜਿਹੜੀ ਮੇਨ ਚੀਜ਼ ਉਹ ਭੁੱਲਿਆ ਤੂੰ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਹੁਤ ਸਾਰੇ ਕਮੈਂਟ ਆਉਂਦੇ ਸੀ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ, ਵੀ ਘਰੇ ਸਭ ਠੀਕ ਆ? ਹਾਂਜੀ, ਘਰੇ ਸਾਰੇ ਠੀਕ ਆ ਅਸੀਂ। ਤੇ ਅਸੀਂ ਥੋੜਾ ਬਿਜ਼ੀ ਸੀ, ਮੇਰੇ Husband america ਜਾ ਰਹੇ ਆ। ਪਹਿਲਾਂ ਆਏ ਸੀਗੇ, ਮਹੀਨਾ ਕੁ ਰਹੇ ਸਾਡੇ ਕੋਲੇ, ਤੇ ਉਹਦੇ ਕਰਕੇ ਨਾ ਵੀ ਅਸੀਂ ਬਿਜ਼ੀ ਸੀਗੇ ਵੀ ਕਿਤੇ ਆਉਣਾ ਜਾਣਾ, ਘਰ 'ਚ ਵੀ ਗੈਸਟ ਆਏ ਰਹਿੰਦੇ ਸੀ, ਅਸੀਂ ਵੀ ਰਿਸ਼ਤੇਦਾਰੀਆਂ 'ਚ ਮਿਲਣਾ ਸੀ, ਸਾਰੇ ਜਦੋਂ ਮਿਲੇ। ਤੇ ਅੱਜ ਜਾਣਾ 1 ਘੰਟੇ ਤੱਕ, 4 ਵੱਜ ਗਏ ਤੁਸੀਂ ਦੇਖ ਲਓ, ਤੇ 5 ਵਜੇ ਘਰੋਂ ਤੁਰਨਾ ਵਾ। 1 ਘੰਟਾ ਪੈਕਿੰਗ ਵੀ ਅੱਜ ਕੀਤੀ, ਟਾਈਮ ਦੀ ਇੰਨੀ ਜ਼ਿਆਦਾ ਸ਼ਾਰਟੇਜ ਸੀਗੀ।
ਇੱਕ ਮਹੀਨਾ ਹੋ ਗਿਆ ਸੀ ਇਹਨਾਂ ਨੂੰ ਆਇਆਂ ਨੂੰ ਆਸਟ੍ਰੇਲੀਆ ਤੋਂ। 21 ਤਰੀਕ ਨੂੰ ਆਏ ਸੀਗੇ ਤੇ ਅਗਸਤ ਦਾ ਮਹੀਨਾ ਸਾਡੇ ਕੋਲੇ ਰਹੇ, 21 ਜੁਲਾਈ ਨੂੰ ਆਏ ਸੀ ਵਾਪਸ ਤੇ ਪਤਾ ਹੀ ਨਹੀਂ ਲੱਗਿਆ ਕਿਵੇਂ ਸਾਡਾ ਇੱਕ ਮਹੀਨਾ ਆਈਂ ਲੰਘ ਗਿਆ।
ਨਹੀਂ ਹੈਗੇ, ਫਿਰ ਲੈ ਤੁਸੀਂ ਲਿਆਓ ਕੱਢ ਕੇ। ਮੈਨੂੰ ਲੱਗਦਾ ਮੂਹਰੇ ਪਈ ਜਿੱਦੇ ਆਪਾਂ ਮੂਸੇ ਗਏ ਉਹਦੇ ਲੈ ਕੇ ਗਏ, ਮੈਂ ਤਾਂ ਕੱਢੇ ਹੀ ਨਹੀਂ। ਜਿੱਥੇ ਮੈਂ ਬਈ ਡਰਾਈਵਰ ਦੇ ਨਾਲ।
ਬਸ ਰਿਸ਼ਤੇਦਾਰੀਆਂ 'ਚ ਜਾਂ ਕਿਤੇ ਮਾੜੇ ਮੋਟੇ ਸਾਡੇ
ਸਾਈਡ ਤੇ ਬਾਰੀ 'ਚ ਬਹਿ ਜਾ
ਬਾਰੀ ਚ,
ਜਿਹੜੇ
ਰਹਿ ਦਸ ਤੂੰ
ਬਾਰੀ ਚ,
ਕੰਮ
ਦੱਸ।
ਬਾਰੀ ਚ।
ਰਹਿੰਦੇ ਸੀ ਉਹ ਕਰਨ ਵਾਲੇ ਹੈ ਨਾ। ਤੇ ਇੱਕ ਮਹੀਨੇ ਦੇ ਵਿੱਚ ਜਿਹੜੇ ਕੰਮ ਰਹਿੰਦੇ ਵੀ ਸੀ ਸਗਾਂ ਦੀ ਉਹ ਵੀ ਨਹੀਂ ਹੋਏ ਹੈਗੇ। ਤੇ ਹੁਣ ਇੱਧਰ ਚੱਲੇ ਆ ਅਮਨ america ਨੂੰ।
ਧਿਆਨ ਨਾਲ।
ਤੇ ਸ਼ਾਪਿੰਗ ਆ ਜਿਹੜੀ ਆਪਾਂ ਲੱਗੇ ਸੀ, ਮਤਲਬ ਇੱਕ ਦੋ ਦਿਨ ਹੀ ਲੱਗੇ ਆਪਾਂ ਨੂੰ ਸ਼ਾਪਿੰਗ ਕਰਨ ਨੂੰ, ਕਿਉਂਕਿ ਸਮਾਨ ਬਾਹਲਾ ਨਹੀਂ ਲੈਂਦੇ, ਕਿਉਂਕਿ ਉੱਥੋਂ ਜਾ ਕੇ ਓਨਾ ਕੁ ਮਿਲ ਹੀ ਜਾਂਦਾ ਵਾ। ਫਿਰ ਐਵੇਂ ਬੈਗ ਇੱਧਰੋਂ ਭਰੀ ਜਾਓ, ਉੱਧਰੋਂ ਭਰੀ ਲਈ ਜਾਓ।
ਲੈ ਮੈਂ ਪੈਕ ਕਰ ਦਿੰਨੀ ਆ।
ਬਸ ਮਾੜਾ ਮੋਟਾ ਜਿਹੜਾ ਰਿਸ਼ਤੇਦਾਰਾਂ ਦਾ ਸਮਾਨ ਸੀ ਲੈ ਕੇ ਜਾਣ ਵਾਲਾ ਤੇ ਉਹੀ ਲਿਆ।
ਹਾਂ, ਇੱਥੇ ਆਓ।
ਤੇ ਬਸ ਥੋੜ੍ਹੀ ਬਹੁਤੀ ਮਠਿਆਈ ਵਗੈਰਾ ਭੇਜੀ ਸੀ ਰਿਸ਼ਤੇਦਾਰਾਂ ਨੂੰ। ਅਸੀਂ ਕਿਹਾ ਵੀ ਖਾਲੀ ਹੱਥ ਇੱਦਾਂ ਜਾਂਦੇ ਚੰਗੇ ਨਹੀਂ ਲੱਗਦੇ ਹੈਗੇ।
ਹੈਂਡ ਬੈਗ ਵੀ ਚੱਕ ਲਿਓ।
ਤੇ ਚਲੋ ਵਧੀਆ ਵੀ, ਕਿਉਂਕਿ ਫਿਰ ਅਗਲਾ ਵੀ ਗਿਆ ਦਾ ਨਾ ਬਹੁਤ ਪਿਆਰ ਕਰਦਾ ਵਾ। ਤੇ ਅਮਨ ਤਾਂ ਵਿਚਾਰੇ ਨੇ ਆਪ ਹੀ ਨਾਲ ਪੈਕਿੰਗ ਕੀਤੀ ਸਾਰੀ। ਪੈਕਿੰਗ ਤਾਂ ਸਾਡੀ ਮੌਕੇ ਤੱਕ ਵੀ ਨਹੀਂ ਹੋਈ, ਟਾਈਮ ਹੀ ਨਹੀਂ ਸੀ, ਇੰਨੀ ਜ਼ਿਆਦਾ ਟਾਈਮ ਦੀ ਸ਼ੋਰਟੇਜ ਸੀ। ਇੱਕ ਬਾਬਾ ਜੀ ਦੀ ਵਰਸ਼ੀ ਆ ਗਈ ਸੀ, ਬਾਬਾ ਨੰਦ ਸਿੰਘ ਜੀ ਦੀ। ਤੇ ਬਸ ਤੁਰਨ ਲੱਗੇ ਡੈਡੀ ਨੂੰ ਇੱਥੇ ਮਿਲ ਕੇ, ਡੈਡੀ ਉਦਾਸ ਸੀ ਥੋੜ੍ਹੇ। ਤੇ ਬਸ ਕਿਉਂਕਿ ਹੋ ਹੀ ਜਾਂਦਾ ਨਾ ਮਾਂ ਪਿਓ ਨੂੰ ਜਦੋਂ ਮਾਂ ਪਿਓ ਬਜ਼ੁਰਗ ਹੁੰਦੇ ਆ ਤੇ ਵੀ ਬੱਚੇ ਜਦੋਂ ਆਏ ਜਾਂਦੇ ਆ, ਥੋੜ੍ਹਾ ਡੈਡੀ ਐਂ ਬਿਮਾਰ ਵੀ ਰਹਿੰਦੇ ਆ, ਠੀਕ ਨਹੀਂ ਰਹਿੰਦੇ।
ਹਾਂ, ਕੋਈ ਚੱਕਰ ਨਹੀਂ।
ਤੇ ਮੰਮੀ ਗਏ ਹੋਏ ਸੀ ਇੱਥੇ ਧਾਰ ਚੋਣ, ਤੇ ਅਮਨ ਦਾ ਵਿਚਾਰੀ ਵੇਟ ਕਰੀ ਜਾਂਦੀ ਸੀ ਮੰਮੀ ਦੀ। ਮੰਮੀ ਦਾ ਵੀ ਮੂੰਹ ਦੇਖਣ ਵਾਲਾ ਸੀ, ਹੋ ਜਾਂਦਾ ਹਨਾ ਫਿਰ ਵੀ ਮਾਂ ਪਿਓ ਨੂੰ। ਪੁੱਤ ਤੋਰਨੇ ਬਹੁਤ ਔਖੇ ਆ ਨਾ, ਧੀਆਂ ਪੁੱਤ ਸਾਰੇ ਹੀ ਐਂ ਪਰਦੇਸਾਂ 'ਚ ਤੋਰਨੇ ਬਹੁਤ ਜ਼ਿਆਦਾ ਔਖੇ ਆ। ਕੇਰਾਂ ਤਾਂ ਔਖਿਆਈ ਜਿਹੀ ਲੱਗਦੀ ਆ, ਪਰ ਹੁਣ ਚਲੋ ਹਨਾ ਜਾਣਾ ਵੀ ਬਣਦਾ ਵਾ, ਕਿਉਂਕਿ ਅਗਾਂਹ ਅੱਗੇ ਬੱਚੇ ਆ, ਘਰ ਪਰਿਵਾਰ ਵੀ ਦੇਖਣਾ ਵਾ ਹਨਾ। ਜਿੱਥੇ ਸੈਟਿੰਗ ਆਉਂਦੀ ਆ ਥੋੜ੍ਹੀ ਬਹੁਤੀ ਕਰ ਲੈਣੀ ਚਾਹੀਦੀ ਆ ਆਪਾਂ ਨੂੰ। ਤੇ ਇੱਥੇ ਮੰਮੀ ਨੇ ਦਿੱਤਾ ਸ਼ਗਨ, ਅਮਨ ਹੋ ਗਏ ਖੁਸ਼। ਇਹ 500 ਰੁਪਈਆ ਵੀ ਲੱਖਾਂ ਵਰਗਾ ਹੀ ਲੱਗਦਾ ਜਦੋਂ ਹਨਾ ਮਾਂ ਪਿਓ ਦਿੰਦੇ ਆ ਬੱਚੇ ਨੂੰ। ਤੇ ਜਾਪ ਹੁਣੀ ਇੱਧਰ ਆਪਦੇ ਡੈਡੀ ਨਾਲ ਹਨਾ, ਅਮਨ ਥੋੜ੍ਹੇ ਇਮੋਸ਼ਨਲ ਹੋਏ ਹੋਏ ਸੀ ਇਸ ਵਾਰੀ, ਕਿਉਂਕਿ ਬੱਚਿਆਂ ਨੂੰ ਛੱਡ ਕੇ ਜਾਣਾ ਔਖਾ ਲੱਗਦਾ ਹਨਾ।
ਮੈਂ ਲੋ ਲੱਤਾਂ ਚੁੰਬੜ ਜਾਓ, ਚੁੰਬੜ ਕੇ ਜਾ ਖੜ ਜਾਓ।
ਬੱਚੇ ਛੋਟੇ ਆ ਤੇ ਤਾਜ ਦੀ ਤਾਂ ਅਟੈਚਮੈਂਟ ਆਪਦੇ ਡੈਡੀ ਨਾਲ ਹੀ ਜ਼ਿਆਦਾ ਵਾ। ਤਾਜ ਆਪਦੇ ਡੈਡੀ ਦਾ ਬਹੁਤ ਜ਼ਿਆਦਾ ਪਿਆਰ ਕਰਦਾ ਵਾ ਤੇ ਸੌਣਾ ਵੀ ਇਹਨੇ ਡੈਡੀ ਨਾਲ।
ਪੈਸੇ ਮੈਂ ਰੱਖੇ ਵੇ ਉਹਦੇ ਚ, ਉਹ ਚ ਹੈਗੇ ਆ ਮੇਰੇ ਕੋਲ, ਥਾਲੀ 'ਚ ਰੱਖੇ ਵੇ ਤੇਰੇ ਨੇ।
ਬਸ ਇਹਨੂੰ ਫਿਕਰ ਹੀ ਲੱਗਿਆ ਪਿਆ ਸੀ ਵੀ ਡੈਡੀ ਨੇ ਚਲੇ ਜਾਣਾ। ਇੱਥੇ ਤਾਂ ਫੇਰ ਵੀ ਠੀਕ ਆ। ਤੇ ਜਦੋਂ ਨਾ ਅਸੀਂ ਰਾਤ ਨੂੰ ਪਏ, ਅਮਨ ਚਲੇ ਗਏ, ਤੇ ਬਸ ਇਹ ਤਾਂ ਇੰਨਾ ਰੋਇਆ ਵੀ ਡੈਡੀ ਜੀ ਕਦੋਂ ਆਉਣਗੇ, ਡੈਡੀ ਜੀ ਕਦੋਂ ਆਉਣਗੇ।
ਚੱਲ ਪਾਰ ਕਰ ਲੈ ਡੈਡੀ। ਆਈ ਬੈਠ ਰੱਖ, ਫੋਟੋ ਕਰ ਦਿੰਦੇ।
ਤੇ ਬਸ ਹਨਾ ਆਹੀ ਜਵਾਕਾਂ ਨੂੰ ਔਖਾ, ਆਪ ਨੂੰ ਵੀ ਸਗੋਂ ਦੀ ਮਨ, ਮੈਂ ਤਾਂ ਖੁਦ ਨਹੀਂ ਵੀ ਰੋਣਾ ਨਹੀਂ ਹੈਗਾ, ਫਿਰ ਬਾਹਲਾ ਜ਼ਿਆਦਾ ਹੋ ਜਾਂਦਾ ਹਨਾ, ਜਵਾਕ ਵੀ ਜ਼ਿਆਦਾ ਕਰਨ ਲੱਗ ਜਾਂਦੇ ਆ। ਅਮਨ ਇਸ ਵਾਰ ਜ਼ਿਆਦਾ ਸੈਡ ਸੀ, ਕਹਿੰਦੇ ਵੀ ਨਹੀਂ ਵੀ ਮੇਰਾ ਦਿਲ ਘੱਟ ਕਰਦਾ ਜਾਣ ਨੂੰ, ਵੀ ਕਰਦਾ ਹੀ ਨਹੀਂ ਹੈ ਨਾ ਵੀ ਜਾਂ ਤਾਂ ਸਾਰੀ ਫੈਮਿਲੀ ਜਾਈਏ ਵੀ ਫੇਰ ਆ। ਤੇ ਫਿਰ ਤਾਂ ਹੀ ਤਾਂ ਹੁਣ ਇਹ ਵੀ 4-5 ਮਹੀਨੇ ਲਾਉਂਦੇ ਹੁੰਦੇ ਆ, ਮੁੜੇ ਆਉਂਦੇ ਆ ਵੀ ਮੈਂ ਇੰਨਾ ਮਤਲਬ ਟਾਈਮ ਜ਼ਿਆਦਾ ਹੀ ਰਹਿ ਨਹੀਂ ਸਕਦੇ ਹੈਗੇ। ਇੱਥੇ ਤੁਰਨ ਲੱਗੇ ਸੀਗੇ ਤੇ ਜਾਪ ਤੇ ਤਾਜ ਇਮੋਸ਼ਨਲ ਵੀ ਬੰਦਾ ਹੁੰਦਾ ਹੈ ਨਾ ਜਦੋਂ ਜਾਂਦਾ, ਖੁਸ਼ੀ ਵੀ ਹੁੰਦੀ ਆ ਜਦੋਂ ਚਲੋ ਪਰਦੇਸਾਂ 'ਚ ਜਾਣਾ, ਆਪਾਂ ਕਮਾਈਆਂ ਕਰਨ ਹੀ ਜਾਂਦੇ ਹਾਂ ਹੈ ਨਾ। ਵੀ ਤੇ ਜਦੋਂ ਤੁਰਨ ਲੱਗੇ, ਮੰਮੀ ਨੇ ਜਾਣਾ ਸੀ, ਕੰਮ ਸੀ, ਮੰਮੀ ਮਿਲ ਪਈ ਸੀ ਇੱਥੇ ਅਮਨ ਨੂੰ। ਤੇ ਜਾਪ ਲੱਗੀ ਸੀ ਤੇਲ ਚੋਣ, ਜਾਪ ਨੇ ਚੋਤਾ ਤੇਲ, ਕਹਿੰਦਾ ਮੰਮਾ ਮੈਂ ਚੋਣਾ ਤੇਲ। ਤੇ ਪਹਿਲਾਂ ਤਾਂ ਚਾਅ ਜਿਹੇ ਨਾਲ ਭੱਜੀ ਫਿਰੀ ਇਹ ਹੈ ਨਾ ਵੀ ਮੈਂ ਆਹ ਕੰਮ ਕਰਦੀ ਹਾਂ, ਮੈਂ ਉਹ ਕੰਮ ਕਰਦੀ ਹਾਂ। ਜਦੋਂ ਅਮਨ ਚਲੇ ਗਏ ਫਿਰ ਉਦਾਸ ਹੋ ਗਈ। ਪਹਿਲਾਂ ਤਾਂ ਚਾਅ ਜਿਹੇ ਨਾਲ ਵੀ ਮੈਂ ਆਹ ਕਰਨਾ, ਮੈਂ ਆਹ ਕਰਨਾ, ਇਹਨਾਂ ਨੂੰ ਖੁਸ਼ੀ ਜਿਹੀ ਸੀਗੀ। ਤੇ ਹੁੰਦਾ ਹੀ ਆ ਹਨਾ ਸਾਰੇ ਵੀ ਪਰਦੇਸਾਂ 'ਚ ਜਿਨ੍ਹਾਂ ਦੇ ਗਏ ਆ ਉਹਨਾਂ ਨੂੰ ਜ਼ਿਆਦਾ ਇਹ ਚੀਜ਼ ਦਾ ਪਤਾ ਹੁੰਦਾ ਹੈ ਨਾ, ਵੀ ਉਹ ਇਹਨੂੰ ਜ਼ਿਆਦਾ ਸਮਝ ਸਕਦੇ ਜਦੋਂ ਮਗਰ ਪਰਿਵਾਰ ਇਕੱਲਾ ਹੋਵੇ। ਇੱਥੇ ਤੁਰਨ ਲੱਗੇ ਸੀ ਅਮਨ, ਅਮਨ ਤਾਂ ਮਸਾਂ ਹੀ ਕੰਟਰੋਲ ਕੀਤਾ ਆਪਦਾ ਰੋਣ। ਹਾਂ, ਕਹਿੰਦੇ ਵੀ ਮੇਰਾ ਐਂ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਪਰ ਹੁਣ ਹੀ ਸਮਾਂ ਜਿਵੇਂ ਖੇਡਣ ਦਾ ਹਨਾ, ਫਿਰ ਅੱਗੇ ਜਾ ਕੇ ਉਮਰ ਆ ਜਿਹੜੀ ਵੱਧਦੀ ਜਾਂਦੀ ਆ, ਉਹ ਖੇਡ ਨਹੀਂ ਹੋਣਾ। ਹੁਣ ਅਮਨ ਖੇਡਣ ਹੀ ਜਾਂਦੇ ਆ ਵੀ ਐਂ ਆਪਦੇ ਮੈਚ ਹੀ ਖੇਡਦੇ ਆ ਬਾਹਰ ਅਲੱਗ-ਅਲੱਗ ਕੰਟਰੀਆਂ 'ਚ ਜਿਵੇਂ ਜਾਂਦੇ ਆ। ਤੇ ਇੱਥੋਂ ਚਲੇ ਗਏ ਸੀਗੇ ਤੇ ਇੱਥੇ ਫਿਰ ਸਾਨੂੰ ਪਲੇਨ ਵਾਲੀ ਵੀਡੀਓ ਭੇਜੀ ਹੈ ਨਾ। ਅਸੀਂ ਵੀ ਫਿਰ ਕਾਲ ਕਰ ਰਹੇ ਸੀ, ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਹੁਣ ਪਲੇਨ 'ਚ ਬੈਠਾ ਵਾਂ।
ਜਾਪ ਉਹਨਾਂ ਨੂੰ ਸੀਗਾ, ਮੰਮਾ ਅਸੀਂ ਵੀ ਦੇਖਣਾ ਵਾ ਪਲੇਨ ਕਿਹੋ ਜਿਹਾ ਹੁੰਦਾ ਵਾ। ਬਹੁਤ ਔਖਾ ਹੁੰਦਾ ਹਨਾ ਇਹ ਜਦੋਂ ਪਰਿਵਾਰ ਦਾ ਇੱਕ ਜੀ, ਇਹਨਾਂ ਲਈ ਵੀ ਔਖਾ ਹੈ ਜਾ ਕੇ ਰਹਿਣਾ। ਚਲੋ ਊਂ ਤਾਂ ਬਹੁਤ ਵਧੀਆ ਜਿੱਥੇ ਰਹਿਣਾ ਹਨਾ, ਅਗਲੇ ਨੇ ਜਦੋਂ ਸੱਦਿਆ ਫਿਰ ਅਗਲਾ ਕੇਅਰ ਵੀ ਕਰਦਾ ਵਾ, ਤੇ ਪਰ ਧਿਆਨ ਮਗਰ ਰਹਿੰਦਾ ਜਦੋਂ
ਆਹ ਦੇ ਬੈਗ ਰੈਪ ਕਰਾਏ
ਚਲੋ ਜੀ, ਵੀਡੀਓ ਦਾ ਆਪਾਂ
ਬੱਚੇ ਛੋਟੇ ਹੁੰਦੇ ਉਦੋਂ
ਸਾਰਾ ਸਮਾਨ
ਕਰਦੇ ਆਂ ਐਂਡ।
ਔਖਾ ਹੋ ਜਾਂਦਾ ਵਾ ਹਨਾ।
ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਨੂੰ ਵਧਾਈਆਂ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।